ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Mitti Di Khushboo ਚੈਨਲ ਤੇ ਸਾਰੇ ਕਿਸਾਨ ਵੀਰਾਂ ਦਾ ਸਵਾਗਤ ਹੈ। ਧੰਨਵਾਦ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦੇ ਰਹੇ ਹੋ, ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਵੀ ਕਰ ਰਹੇ ਹੋ, ਤੇ ਅੱਗੇ ਤੋਂ ਵੀ ਆਸ ਕਰਦਾ ਕਿ ਲਾਈਕ, ਸ਼ੇਅਰ ਤੇ ਕਮੈਂਟ ਤੇ ਸਬਸਕ੍ਰਾਈਬ ਵੀ ਚੈਨਲ ਨੂੰ ਕਰੋਗੇ। ਤੇ ਅਸੀਂ ਅੱਜ ਫਿਰ, ਵੈਸੇ ਮੌਸਮ ਤਾਂ ਬਹੁਤ ਠੰਡਾ ਵਾ, ਅਸੀਂ ਇਹਦੇ ਵਿੱਚ ਤੁਹਾਨੂੰ ਇੱਕ ਨਵੀਂ ਵੀਡੀਓ ਦੇ ਨਾਲ ਫਿਰ ਲੈ ਕੇ ਆ ਰਹੇ ਹਾਂ। ਨਵੀਂ ਵੀਡੀਓ ਵੀ ਕਿਸ ਤਰ੍ਹਾਂ ਕਿ ਅੱਗੇ ਦੂਜਾ ਪਾਰਟ 2 ਆ ਗਿਆ ਵਾ। ਪਾਰਟ 2 ਕਿਸ ਤਰ੍ਹਾਂ ਕਿ ਅਸੀਂ ਸਰ੍ਹੋਂ ਦੇ ਪਹਿਲਾਂ ਵੀ ਇੱਕ ਵੀਡੀਓ ਪਾ ਚੁੱਕੇ ਹਾਂ। ਉਹਦੇ ਵਿੱਚ ਅਸੀਂ ਤੁਹਾਨੂੰ ਦੱਸਿਆ ਸੀ ਕਿ ਅਸੀਂ ਸਰ੍ਹੋਂ ਦੇ ਨਾਲ ਨਾਲ ਸ਼ਲਗਮਾਂ ਦੀ ਵੀ ਖੇਤੀ ਕੀਤੀ ਆ, ਜਿਹਦੇ ਵਿੱਚ ਮਿਕਸ ਖੇਤੀ ਅਸੀਂ ਕਹਿ ਸਕਦੇ ਹਾਂ ਇਹਨੂੰ।
ਕੀਤੀ। ਹਾਂਜੀ ਹਾਂਜੀ।
ਤੇ ਮਿਕਸ ਖੇਤੀ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਇੱਧਰ ਆ ਜਾਓ ਅੱਗੇ, ਤੇ ਮੈਂ ਦੱਸਣਾ ਚਾਹੂੰਗਾ ਕਿ ਹੁਣ ਵੇਖੋ ਕਾਫੀ ਅਸੀਂ ਹੱਦ ਤੱਕ ਜਿਹੜੇ ਆ ਸ਼ਲਗਮ ਪੁੱਟ ਚੁੱਕੇ ਆ। ਆਹ ਵੇਖੋ, ਕੁਛ ਕੁਛ ਸ਼ਲਗਮ ਹਾਲੇ ਵਿੱਚ ਨਾ ਰਹਿ ਗਏ, ਜਿਹੜੇ ਆ ਛੋਟੇ ਪੀਸ ਸੀ ਨਾ, ਉਹ ਰਹਿ ਚੁੱਕੇ ਆ। ਤੇ ਜਿਨ੍ਹਾਂ ਨੂੰ ਅਸੀਂ ਨਾ ਸਹਿਜੇ ਸਹਿਜੇ ਇਹਨਾਂ ਦੀ ਪੁਟਾਈ ਕਰਕੇ, ਆਹ ਵੇਖੋ, ਤੁਸੀਂ ਵੇਖ ਹੀ ਚੁੱਕੇ ਹੋ ਕਿ ਆਹ ਸਰ੍ਹੋਂ ਦਾ ਜੋ ਇਸ ਟਾਈਮ ਗਰੋਥ ਤੇ ਕਾਫੀ ਹੋ ਗਈ ਆ।
ਇੱਧਰ ਸਾਹਮਣੇ ਵੇਖ, ਸ਼ਲਗਮ ਦਿਸਣ ਡਿਆ ਤੁਹਾਨੂੰ ਸਾਹਮਣੇ।
ਤੇ ਥੱਲੇ ਦਾ ਪਹਿਲਾਂ ਮੈਂ ਵਿਖਾਵਾਂ ਤੁਹਾਨੂੰ। ਆਹ ਵੇਖੋ, ਸ਼ਲਗਮ ਜਿਹੜੇ ਸਾਡੇ ਕੋਲ ਨਾ ਹੁਣ ਇਸ ਟਾਈਮ ਇਦਾਂ ਦੇ ਹੋ ਚੁੱਕੇ ਆ, ਜਿਹੜੇ ਲਾਸਟ ਬਹੁਤ ਜਿਹੜਾ ਸਾਈਜ਼ ਵੀ ਵਧੀਆ ਇਹਦਾ।
ਹੂੰ
ਤੇ ਕੁਛ ਤੇ ਅਸੀਂ ਮਤਲਬ ਹੱਦ ਤੱਕ 50% ਇਹਦੀ ਪੁਟਾਈ ਕਰ ਚੁੱਕੇ ਹਾਂ ਅਸੀਂ, ਤੇ ਜਿਹੜੀ ਬਾਕੀ ਆ ਉਹ ਹਾਲੇ ਨਾਲ ਦੀ ਨਾਲ ਚੱਲਦੀ ਪਈ ਆ। ਤੇ ਸਰ੍ਹੋਂ ਬਾਰੇ ਵੀ ਦੱਸਣਾ ਚਾਹੂੰਗਾ। ਆਹ ਵੇਖੋ, ਮੈਂ ਵੀਰ ਨੂੰ ਕਹੂੰਗਾ ਕਿ ਥੋੜ੍ਹਾ ਜਿਹਾ ਨੇੜੇ ਕਰਕੇ ਨਾ ਆਹ ਵਿਖਾ ਦਿਓ। ਆਹ ਵੇਖੋ, ਆਹ ਕਟਿੰਗ ਕੀਤੀ ਹੋਈ ਉੱਤੋਂ ਅਸੀਂ। ਆਹ ਜਦੋਂ ਕਟਿੰਗ ਕਰਦੇ ਆ ਨਾ, ਤੇ ਚਾਚਾ ਜੀ ਆਹ ਵੇਖੋ, ਤੁਹਾਨੂੰ ਵੀ, ਤੁਸੀਂ ਵੇਖੋ ਅੱਗੇ, ਆਹ ਵੇਖੋ ਨਾ, ਜਿਸ ਤਰ੍ਹਾਂ ਆਪਾਂ ਉਦੋਂ ਕੀਤੀ, ਤੁਸੀਂ ਆਏ ਸੀ ਉਸ ਦਿਨ ਪੁੱਛ ਰਹੇ ਸੀਗੇ ਆਹ ਕੀ ਕਰ ਰਹੇ ਹੋ ਤੁਸੀਂ।
ਹੂੰ ਹੂੰ ਆਹ ਠੀਕ। ਇਹਦੇ ਨਾਲ ਟਿੱਲਣੀ ਜ਼ਿਆਦਾ ਹੋ ਜਾਊਗੀ ਨਾ, ਸ਼ਾਖਾ ਜਿਹੜੀਆਂ ਜ਼ਿਆਦਾ ਬਣਨਗੀਆਂ,
ਇਹਦੇ ਨਾਲ ਜਿਹੜੀ ਸਾਡੀ ਟਿਲਰਿੰਗ ਆ ਜ਼ਿਆਦਾ ਹੋ ਜਾਂਦੀ ਆ। ਆਹ ਵੇਖੋ, ਥੱਲੇ ਕਰਕੇ ਵਿਖਾਓ ਥੋੜ੍ਹਾ ਜਿਹਾ। ਆਹ ਵੇਖੋ, ਅਸੀਂ ਉੱਤੋਂ ਕਟਿੰਗ ਕੀਤੀ ਆ।
ਟਾਹਣੀਆਂ ਜ਼ਿਆਦਾ ਬਣ ਜਾਣਗੀਆਂ ਉਹਨਾਂ।
ਆਹ ਵੇਖੋ, ਆਹ ਕਟਿੰਗ ਕੀਤੀ ਹੋਈ ਨਾ, ਤਾਂ ਆਹ ਵੇਖੋ ਟਿਲਰਿੰਗ ਕਿੰਨੀ ਆ ਰਹੀ ਇਹਨੂੰ।
ਹੂੰ ਹੂੰ
ਤੇ ਜਿੰਨੀ ਸਾਡੀ ਜ਼ਿਆਦਾ ਟਿਲਰਿੰਗ ਹੋਏਗੀ, ਆਹ ਵੇਖੋ ਸਾਰੇ ਬੂਟਿਆਂ ਦੇ ਵਿੱਚ ਉਨਾ ਹੀ ਜ਼ਿਆਦਾ ਕੀ ਹੈ ਕਿ ਸਾਡੀ ਸਿੰਗਲ ਇੱਕ ਜਿਹੜਾ ਬੂਟਾ ਵਾ ਉਹ ਸਿੱਧਾ ਨਹੀਂ ਨਿਸਰੂਗਾ, ਸਿੱਧਾ ਜਿਹੜਾ ਉੱਤੇ ਫਲੀ ਨਹੀਂ ਆਊਗੀ।
ਉਹਨਾਂ ਸਾਡਾ ਉੱਤੇ ਥੋੜ੍ਹੀ ਜ਼ਿਆਦਾ ਲੱਗੂਗੀ। ਆਹ ਫਲੀ ਨਹੀਂ ਆਉਣੀ।
ਸਾਰੇ ਸਾਡੇ ਜ਼ਿਆਦਾ ਜਿਹੜੇ ਨਾ ਬੂਟੇ ਇੱਕ ਗੁੱਛਾ ਭਰ ਕੇ, ਜਿਹਨੂੰ ਜ਼ਿਆਦਾ ਥੱਬਾ ਭਰ ਕੇ ਤੇ ਜਿਹੜੇ ਉਹ ਆ ਜਾਣਗੇ।
ਜ਼ਿਆਦੀਆਂ ਟਾਹਣੀਆਂ ਆਉਣਗੀਆਂ, ਟਾਹਣੀਆਂ ਆਉਣਗੀਆਂ।
ਤੇ ਹੁਣ ਜਿਸ ਤਰ੍ਹਾਂ ਤੁਸੀਂ ਅੱਗੇ ਪੁੱਛਦੇ ਵੀ ਹੁਣ ਇਹਨੂੰ ਕੁਛ ਪਾਇਆ ਨਹੀਂ ਪਾਇਆ, ਅਸੀਂ ਇਹਨੂੰ ਦੋ ਪਾਣੀ ਲਾ ਚੁੱਕੇ ਹਾਂ ਜਿਹੜੇ ਕਈ, ਕਿਉਂਕਿ ਸ਼ਲਗਮਾਂ ਵਿੱਚ ਉੱਦਾਂ ਦੇ ਪਾਣੀ ਦੀ ਸਰ੍ਹੋਂ ਨੂੰ ਬਹੁਤ ਘੱਟ ਲੱਗਦੇ ਆ, ਪਰ ਇਹ ਆ ਵੀ ਅਸੀਂ ਸ਼ਲਗਮਾਂ ਕਰਕੇ ਸਾਨੂੰ ਜਿਹੜਾ ਆ ਉਹ ਪਾਣੀ ਦੀ ਜ਼ਰੂਰਤ ਹੈ ਇਹਦੇ ਨਾਲ।
ਇਹ ਠੀਕ ਹੈ। ਹੂੰ
ਅੱਗੇ ਮੈਂ ਦੱਸਣਾ ਚਾਹੂੰਗਾ ਕਿ ਤੁਸੀਂ ਪੁੱਛ ਰਹੇ ਵੀ ਕੀ ਇਹਨੂੰ ਕੀ ਪਾਤਾ ਵਾ, ਕਿ ਕੀ ਰਹਿੰਦਾ ਵਾ।
ਹੂੰ ਹੂੰ ਹੂੰ
ਅਸੀਂ ਬਿਜਾਈ ਤੋਂ ਜਿਹੜੀ ਲੈ ਕੇ ਆ ਹੁਣ ਤੱਕ ਇਹਦੀ, ਕਿਉਂਕਿ ਇੱਕ ਤੇ ਮਲਟੀ ਕ੍ਰੋਪਿੰਗ ਸੀ, ਅੱਗੇ ਅਸੀਂ ਲਾਉਂਦੇ ਸੀ ਖੇਲਾਂ 'ਤੇ, ਬੈੱਡ 'ਤੇ ਵੀ ਤਜਰਬਾ ਕੀਤਾ।
ਹੂੰ ਅੱਛਾ।
ਇਸ ਵਾਰ ਅਸੀਂ ਸਿੱਧਾ ਜਿਹੜਾ ਵਾ ਪਲੇਨ 'ਤੇ ਤਜਰਬਾ ਕਰ ਰਹੇ ਹਾਂ ਇਹਦਾ।
ਠੀਕ ਆ।
ਤਜਰਬੇ ਦੇ ਤੌਰ 'ਤੇ ਅਸੀਂ ਨਾਲ ਐਰਕੀ ਜਿਹੜੀ ਆ ਫਸਲ ਲਈ ਆ ਇਹਦੀ ਸ਼ਲਗਮ ਦੀ, ਅਤੇ ਉਹ ਸਾਨੂੰ ਹਾਲੇ ਤੱਕ ਤਾਂ ਬਹੁਤ ਵਧੀਆ ਦੇ ਰਹੀ ਹੈ।
ਹੂੰ
ਇੱਕ ਤਾਂ ਕੀ ਹੈ ਕਿ ਜਦੋਂ ਸਾਨੂੰ ਇੱਕ ਕੱਖ ਨਹੀਂ ਇਹਦੇ ਵਿੱਚ ਹੋਏ, ਜਿਹਨੂੰ ਅਸੀਂ ਆ ਬੂਟੀ ਬਾਟੀ ਕਹਿ ਦਿੰਦੇ ਆ, ਨਦੀਨ ਹੈ, ਕਿਉਂਕਿ ਸ਼ਲਗਮ ਨੇ ਸਰ੍ਹੋਂ ਨੇ ਉਹਨੂੰ ਢੱਕ ਲਿਆ, ਥੱਲੇ ਜਿਹੜਾ ਦੂਜਾ ਨਦੀਨ ਹੈ ਉਹਨੂੰ ਉੱਗਣ ਦਾ ਮੌਕਾ ਹੀ ਨਹੀਂ ਮਿਲਿਆ, ਕਿਉਂਕਿ ਉਹਨੂੰ ਨਾ ਧੁੱਪ ਮਿਲੀ ਨਾ ਛਾਂ, ਜਿਸ ਤਰ੍ਹਾਂ ਉਹਨੂੰ ਜਿਹੜਾ ਮੌਸਮ ਚਾਹੀਦਾ ਉਹਨੂੰ ਮਿਲਿਆ ਨਹੀਂ, ਤੇ ਉਹ ਵਧੀਆ ਹੋ ਗਿਆ।
ਨਦੀਨ ਨਹੀਂ ਹੋਏ ਆ। ਢੱਕ ਲਿਆ, ਨਹੀਂ ਮਿਲਿਆ। ਠੀਕ ਆ, ਮਿਲਿਆ ਨਹੀਂ, ਨਦੀਨ ਘੱਟ ਹੋਏ।
ਹਾਂਜੀ, ਨਦੀਨ ਘੱਟ ਹੋਇਆ। ਟਿਲਰਿੰਗ ਤੁਹਾਡੇ ਸਾਹਮਣੇ ਆ ਤੇ ਇਹਨੂੰ ਤੁਸੀਂ ਵੇਖ ਹੀ ਰਹੇ ਹੋ। ਇਹਨੂੰ ਖਾਦ ਜਿਹੜੀ ਆ ਅਸੀਂ ਤੇ ਇਹਨੂੰ 10-10 ਕਿੱਲੋ ਇਹਨੂੰ ਦੋ ਵਾਰੀ ਕਰਕੇ ਪੈ ਚੁੱਕੀ ਆ ਯੂਰੀਆ ਜਿਹੜੀ ਆ, ਜ਼ਿਆਦਾ ਖਾਦ ਨਹੀਂ ਪਾਈ, ਕਿਉਂਕਿ ਪੈਲੀ ਨੂੰ ਵੀ ਥੱਲੇ ਅਸੀਂ ਜਿਹੜੀ ਮਲਚਿੰਗ ਕੀਤੀ ਸੀ ਪਰਾਲੀ ਦੀ, ਜਿਹੜੀ 1692 ਪਰਾਲੀ ਸੀ, ਉਹਨੂੰ ਵਾਹ ਕੇ ਤੇ ਅਸੀਂ ਪਲਾਓ ਕਰਕੇ ਤੇ ਉਹਦੇ ਉੱਤੇ ਸਰ੍ਹੋਂ ਬੀਜੀ ਆ।
ਯੂਰੀਆ। ਠੀਕ ਹੈ। ਹੂੰ ਹੂੰ
ਤੇ ਥੱਲੇ ਤੁਸੀਂ ਵੇਖ ਸਕਦੇ ਹੋ ਉਹਦਾ ਵੀ ਬਹੁਤ ਵਧੀਆ ਨਤੀਜਾ, ਕਿਉਂਕਿ ਪੈਲੀ ਹਾਲੇ ਤੱਕ ਵੀ ਪੋਲੀ ਆ।
ਹੂੰ
ਵੇਖ ਸਕਦੇ ਹੋ ਤੁਸੀਂ ਪੈਲੀ ਨੂੰ ਜਦੋਂ ਵੀ ਹੱਥ ਲਾਓ ਤੇ ਇੱਧਰ ਆ ਵੇਖੋ, ਥੱਲੇ ਹਾਲੇ ਵੀ ਆਹ ਵੇਖੋ ਪੈਲੀ ਕਿੰਨੀ ਨਰਮ ਹੈ ਹਾਲੇ ਵੀ, ਕਿੰਨਾ ਵਧੀਆ।
ਹੂੰ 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 ਹੂੰ
ਮਤਲਬ ਇਹ ਚੀਜ਼ ਦਾ ਸਾਨੂੰ ਬਹੁਤ ਫਾਇਦਾ ਵਾ ਤੇ ਇਹ ਤਜਰਬਾ ਹੀ ਆ।
ਹੂੰ
ਤੇ ਤਜਰਬੇ ਦਾ ਜੋ ਇਹਦਾ ਝਾੜ ਨਿਕਲੇਗਾ, ਜੋ ਇਹਦੇ 'ਤੇ ਅਸੀਂ ਸਪਰੇਅ ਕਰਾਂਗੇ, ਜੋ ਇਹਦਾ ਮਤਲਬ ਸਾਰਾ ਰੱਖ ਰਖਾਵ, ਜੋ ਇਹਦਾ ਖਰਚਾ ਅਸੀਂ ਨੋਟ ਕਰ ਰਹੇ ਹਾਂ ਤੇ ਤੁਹਾਨੂੰ ਲਾਸਟ ਤੱਕ ਤੁਹਾਡੇ ਨਾਲ ਬਣੇ ਰਵਾਂਗੇ।
ਹੂੰ ਖਰਚਾ ਵੀ ਕੱਢ ਕੇ ਆ।
ਤੁਸੀਂ ਵੀ ਸਾਡੇ ਨਾਲ ਬਣੇ ਰਹੋ ਤੇ ਸਾਨੂੰ ਇੱਦਾਂ ਹੀ ਪਿਆਰ ਬਖਸ਼ਦੇ ਰਹੋ।
ਬਣੇ ਰਹੋ।
ਤੇ ਮੈਂ ਇਹੀ ਕਹਾਂਗਾ ਕਿ ਵੀਰ ਨੂੰ ਕਹਾਂਗਾ ਕਿ ਤੋੜ ਤੱਕ ਵਿਖਾ ਦਿਓ ਜੋ ਉਹਦੀ ਗਰੋਥ ਹੈ। ਅਸੀਂ ਕਟਿੰਗ ਕਰ ਚੁੱਕੇ ਹਾਂ, ਫਲਾਵਰਿੰਗ ਤੇ ਚੱਲ ਰਹੀ ਆ ਹਾਲੇ, ਤੇ ਜਿਸ ਹਿਸਾਬ ਨਾਲ ਹੈਗੇ ਸਾਨੂੰ ਆਸ ਆ ਕਿ 14 ਪਲੱਸ ਜਾਊਗੀ ਜਿਹੜਾ ਅਸੀਂ ਇਹਦਾ ਝਾੜ ਜਿਹੜਾ।
ਚੱਲ। ਹੂੰ
ਤੇ ਬਾਕੀ ਆ ਕਿ ਤੇ ਜਿਹੜਾ ਸਾਨੂੰ ਸ਼ਲਗਮ ਦਾ ਵਾ ਉਹ ਐਕਸਟਰਾ ਤੁਹਾਡੇ ਸਾਹਮਣੇ ਹੀ ਆ ਜਾਣਾ ਇਨਕਮ ਜਿਹੜੀ ਉਹ ਆ ਸ਼ਲਗਮ ਦੀ ਆ, ਕਿ ਜਿਸ ਤੱਕ ਸਾਡਾ ਕਿਹੜਾ ਵੀ 25 ਪਲੱਸ ਤੇ ਹੋ ਹੀ ਜਾਣਾ ਵਾ ਜਿਹੜਾ ਸ਼ਲਗਮ ਦਾ।
ਹੂੰ ਹੂੰ
ਤੇ ਬਾਕੀ ਤੁਹਾਨੂੰ ਦੱਸ ਦਾਂਗੇ।
ਹਾਂ, ਸ਼ਲਗਮ ਬਹੁਤ ਵਧੀਆ ਵਾ।
ਹਾਂਜੀ, ਤੇ ਸ਼ਲਗਮ ਦੇਸੀ ਸ਼ਲਗਮ ਆ, ਕੋਈ ਹਾਈਬ੍ਰਿਡ ਕਿਸਮ ਨਹੀਂ ਆ।
ਹੂੰ
ਜਿਹੜੀ ਆਮ ਜਿਹੜੇ ਅਸੀਂ ਸ਼ਲਗਮ ਵੇਖਦੇ ਆ ਕਿ ਉਹ ਹਾਈਬ੍ਰਿਡ ਦੇ ਵਿੱਚ ਕਿਸੇ ਨੂੰ ਕਹਿ ਦਿੰਦੇ ਆਹ ਬੀਜ ਦਿਓ, ਉਹ ਬੀਜ ਦਿਓ, ਉਹਦਾ ਬੀਜ ਨਹੀਂ ਬਣਦਾ।
ਹੂੰ
ਬੀਜ ਤੋਂ ਬੀਜ ਅਸੀਂ ਇਹਦਾ ਵੀ ਤਿਆਰ ਕਰਾਂਗੇ।
ਹੂੰ
ਤੇ ਸਰ੍ਹੋਂ ਦਾ ਵੀ ਜਿਹੜਾ ਇਹ ਦੇਸੀ ਸਰ੍ਹੋਂ ਆ, ਗੁੱਛੇ ਵਾਲੀ ਸਰ੍ਹੋਂ ਆ, ਇਹਦਾ ਤੁਸੀਂ ਬੀਜ ਤੋਂ ਬੀਜ ਫਿਰ ਐਸੇ ਬੀਜ ਤੋਂ ਫਿਰ ਅਗਾਂਹ ਬੀਜ ਤਿਆਰ ਕਰ ਸਕਦੇ ਹੋ। ਚਾਹੇ ਤੁਸੀਂ ਵੇਚੋ, ਚਾਹੇ ਇਹਦਾ ਤੇਲ ਕਢਾਵੋ, ਚਾਹੇ ਇਹਨੂੰ ਤੁਸੀਂ ਆਪਣੇ ਪਸ਼ੂਆਂ ਦੇ ਵਾਸਤੇ ਵੀ ਇਹਨੂੰ ਆਪਣਾ ਖਾ ਲਿਆ ਦੀ ਬਹੁਤ ਵਧੀਆ ਹਾਂ।
ਵੇਖੋ। ਹੂੰ ਆਹ ਵਰਤ ਸਕਦੇ ਹੋ, ਘਰੇਲੂ
ਤੇ ਕੋਈ ਉੱਦਾਂ ਦਾ ਨਹੀਂ ਹੈਗਾ ਕਿ ਇਹ 'ਚ ਕੋਈ ਇਹ ਕਰਤਣ ਆ ਜ਼ਿਆਦਾ ਨਹੀਂ, ਖਾਣ 'ਚ ਵੀ ਬਹੁਤ ਸਵਾਦੀ ਆ। ਇਹਦਾ ਸਾਗ ਜਿਹੜਾ ਵਾ ਸਾਗ ਬਹੁਤ ਸਵਾਦ ਬਣਦਾ ਵਾ।
ਸਵਾਦ ਬਣਦਾ।
ਜਿਸ ਟਾਈਮ ਸਾਨੂੰ ਲੋੜ ਹੈ, ਹੁਣ ਤਾਂ ਅੱਗੇ ਲੋਹੜੀ ਆ ਜਾਣੀ ਆ ਤੇ ਲੋਹੜੀ ਦੇ ਲਾਗੇ ਸਾਨੂੰ ਸਾਗ ਦੀ ਬਹੁਤ ਜ਼ਰੂਰਤ ਹੁੰਦੀ ਆ, ਤੇ ਉਹਦੇ ਵਾਸਤੇ ਅਸੀਂ ਵੱਖਰੀ ਪਾਲਕ ਵੀ ਬੀਜੀ ਹੋਈ ਆ, ਮੂਲੀਆਂ ਵੀ ਹੈਗੀਆਂ ਨੇ, ਨਾਲ ਨਾਲ ਮੇਥਰੇ ਵੀ ਆ, ਮੇਥੀ ਵੀ ਆ, ਤੇ ਉਹ ਵੀ ਪਾ ਕੇ ਮਿਕਸ ਕਰਕੇ ਬਾਥੂ ਵੀ ਆ, ਤੇ ਇਹ ਪਾ ਕੇ ਜਦੋਂ ਸਾਗ ਬਣੇਗਾ ਤੇ ਬੜੀ ਵਧੀਆ ਚੀਜ਼ ਆ, ਕਿਉਂਕਿ ਜ਼ਿਆਦਾ ਨਜ਼ਾਰਾ ਬਣੇਗਾ ਜੋ ਤੁਸੀਂ ਇਹ ਠੰਡੇ ਮੌਸਮ ਦੇ ਵਿੱਚ।
ਆਹ ਲੋੜੇ ਸਾ ਜ਼ਰੂਰਤ ਆ। ਹੂੰ ਹੂੰ ਹਾਂ, ਵੱਖਰਾ ਹੀ ਬਣੂ ਨਜ਼ਾਰਾ। ਸਹੀ। ਆਹ ਸਗੋਂ
ਹਾਂਜੀ, ਤੇ ਹੋਰ ਕੋਈ ਜੇ ਕਿਸੇ ਵੀਰ ਦਾ ਜਾਂ ਕਿਸਾਨ ਵੀਰ ਦਾ ਕੋਈ ਸਵਾਲ ਹੋਵੇ ਤੇ ਸਾਨੂੰ ਕਮੈਂਟ ਦੇ ਵਿੱਚ ਹਾਂਜੀ ਪੁੱਛ ਸਕਦਾ ਤੇ ਆਪਣੀ ਸੁਝਾਅ ਵੀ ਤੁਸੀਂ ਦੇ ਸਕਦੇ ਜੀ, ਹੈ ਨਾ।
ਕਮੈਂਟ ਰਾਹੀਂ ਦੱਸ ਸਕਦਾ, ਕੋਈ ਸੁਝਾਅ ਦੇ ਸਕਦਾ, ਕੋਈ ਲੈ ਸਕਦਾ। ਅੱਛਾ ਜੀ, ਤੁਸੀਂ ਇਹ ਮੈਨੂੰ ਦੱਸੋ ਵੀ ਆਹ ਜਿਹੜਾ ਸ਼ਲਗਮ ਆ ਆਪਣੇ, ਇਹ ਕਿੱਦਾਂ ਵੇਚੇ ਤੇ ਕੀ ਹਿਸਾਬ ਕਿਤਾਬ ਇਹਨਾਂ ਨਾਲ ਕੀ ਕੀਤਾ ਨਾ ਤੁਸੀਂ ਮਾਰਕੀਟ 'ਚ ਵੇਚ ਕੇ ਆਏ ਜਾਂ ਡੰਗਰਾਂ ਨੂੰ ਯੂਜ਼ ਕੀਤਾ ਡੰਗਰਾਂ ਵਾਸਤੇ, ਇਹਦੇ ਬਾਰੇ ਮੈਨੂੰ ਦੱਸ ਕੋਈ ਵੀ ਇਹਨਾਂ 'ਚੋਂ ਕੀ ਤੁਹਾਨੂੰ ਕੋਈ ਪ੍ਰੋਫਿਟ ਹੋਇਆ ਕੋਈ ਜਾਂ ਹਾਨ ਕੋਈ ਲਾਭ ਇਹਦੇ ਬਾਰੇ?
ਹਾਂ, ਇਹਦਾ ਹਾਨੀ ਤਾਂ ਨਹੀਂ ਅਸੀਂ ਕਹਿ ਸਕਦੇ, ਕਿਉਂਕਿ ਹਾਨੀ ਇਸ ਤਰ੍ਹਾਂ ਕਿ ਕੁਝ ਵੀ ਚੀਜ਼ ਜਿਹੜੀ ਹੈ ਇਹ ਧਰਤੀ ਹੈ ਨਾ ਸਾਡੀ, ਤੇ ਆਊਟਪੁੱਟ ਦੇਣ ਡਈ ਸਾਨੂੰ, ਆਊਟਪੁੱਟ ਹੀ ਹੈ ਨਾ ਸਾਡੀ, ਕਿਉਂਕਿ ਅਸੀਂ ਇਹਨੂੰ ਬੀਜ ਦਿੱਤਾ ਤੇ ਇਹਨੇ ਸਾਨੂੰ ਦੇ ਦਿੱਤਾ ਵੀ ਜੋ ਤੂੰ ਬੀਜਿਆ ਉਹ ਤੈਨੂੰ ਮਿਲ ਜਾਣਾ।
ਠੀਕ ਹੈ। ਆਹ ਲਾਭ, ਹਾਂਜੀ, ਇਹ ਲਾਭ ਵਾਸਤੇ। ਹੂੰ ਹਾਂਜੀ, ਮਿਲ ਜਾਣਾ।
ਤੇ ਉਹ 'ਤੇ ਸਭ ਤੋਂ ਵੱਡੀ ਗੱਲ ਹੈ ਕਿ ਵੱਖਰੀ ਗੱਲ ਦੱਸਣਾ ਚਾਹਾਂਗਾ ਕਿ ਜਿਹੜੇ ਮੇਰੇ ਸ਼ਲਗਮ ਆ ਤੇ ਮੈਨੂੰ ਆਪ ਨਹੀਂ ਵੇਚਣੇ ਪਏ। ਉਹਦੇ ਸਭ ਤੋਂ ਗੱਲ ਹੈ ਕਿ ਜਿੱਦਾਂ ਤੁਹਾਨੂੰ ਪਤਾ ਸਾਡੇ ਇਲਾਕੇ ਸਾਡੀ ਸਾਈਡ 'ਤੇ ਨਾ ਵਪਾਰੀ ਬਹੁਤ ਨੇ, ਪਸ਼ੂ ਖਰੀਦਾ ਫਰੋਖਤ ਬਹੁਤ ਕਰਦੇ ਨੇ ਇੱਧਰ ਉੱਧਰ, ਤੇ ਉਹਨਾਂ ਕੋਲ ਪੱਠਿਆਂ ਦੀ ਕਮੀ ਹੁੰਦੀ ਆ।
ਆਹ ਘਰੋਂ ਆਣ ਕੇ ਲਏ। ਹੂੰ ਹੂੰ ਕਮੀ।
ਤੇ ਉਹ ਕੀ ਕਰਦੇ, ਮੇਰੇ ਕੋਲ ਜਵਾ ਲੈਣ ਆਏ ਸੀ। ਤੁਹਾਨੂੰ ਮੈਂ ਪਿੱਛੇ ਵੀ ਦੱਸਿਆ ਸੀ ਕਿ ਅਸੀਂ ਜਵਾ ਬੀਜਿਆ ਹੋਇਆ, ਜਵਾ ਬੀਜਦੇ ਹਾਂ।
ਹੂੰ
ਤੇ ਉਹ ਜਵਾ ਲੈਣ ਆਏ ਤੇ ਮੈਂ ਉਹਨਾਂ ਨੂੰ ਆਖਿਆ ਕਿ ਮੈਂ ਅਸੀਂ ਸ਼ਲਗਮ ਵੇਚਣੇ ਆ, ਤੁਹਾਡੇ ਪੱਤੇ ਆ ਜਿੰਨੇ ਕੁ ਸਾਡੀ ਵਰਤੋਂ ਜੇ ਆ ਵਰਤੋਂ 'ਚ, ਬਾਕੀ ਉਹ ਕਹਿੰਦੇ ਅਸੀਂ ਲੈ ਜਾਇਆ ਕਰੀਏ। ਤੇ ਮੈਂ ਕਿਹਾ ਵੀ ਤੁਸੀਂ ਮੇਰੇ ਨਾਲ ਸਿੱਧਾ ਹੀ ਠੇਕਾ ਮਾਰੋ ਤੇ ਆਪਣਾ ਨਾਲ ਹੀ ਪੱਤਿਆਂ ਸਮੇਤ ਹੀ, ਨਾਲ ਹੀ ਸ਼ਲਗਮ ਤੇ ਨਾਲ ਹੀ ਪੱਤੇ ਲਓ।
ਹੂੰ ਆਹ
ਉਹ ਫਿਰ ਕਹਿੰਦੇ ਵੀ ਕੀ ਰੇਟ ਦਓਗੇ? ਤੇ ਮੈਂ ਕਿਹਾ ਵੀ 150 ਰੁਪਏ ਕੁਇੰਟਲ। ਤੇ ਉਹਨਾਂ 150 ਰੁਪਏ ਕੁਇੰਟਲ ਦੇ ਹਿਸਾਬ ਨਾਲ ਆਪ ਹੀ ਪੁੱਟ ਕੇ ਖੜਦੇ ਆ, ਆਪ ਹੀ ਜਾ ਕੇ ਤੇ ਉੱਥੇ ਮੈਂ ਜਿਹੜਾ ਕੰਡੇ ਤੇ ਕੰਡਾ ਪਰਚੀ ਕਰ ਲੈਂਦੇ ਆ, ਉਹ 10-15 ਕੁਇੰਟਲ ਜਿੰਨੇ ਕੁਇੰਟਲ ਹੀ ਉਹਨਾਂ ਕੋਲ ਲੱਦੇ ਜਾਣ ਉਹ ਲੈ ਜਾਂਦੇ ਆ।
ਆਹੋ, ਤੁਹਾਨੂੰ ਮਿਹਨਤ ਵੀ ਬਚ ਗਈ।
ਸਾਨੂੰ ਮਿਹਨਤ ਬਚ ਗਈ ਆ, ਸਾਡਾ ਧੋ ਧਵਾਈਏ ਦਾ ਘਰੋਂ ਪੁੱਟ ਕੇ ਆਪਣੀ ਪੈਲੀ 'ਚੋਂ ਆਪ ਹੀ ਪੁੱਟ ਕੇ ਖੜਦੇ ਆ, ਤੇ ਉਹਦੇ ਨਾਲ ਸਾਨੂੰ ਬੜਾ ਫਾਇਦਾ ਆ।
ਹੂੰ ਆਹ ਘਰੋਂ ਪੁੱਟ ਕੇ ਲੈ ਗਏ। ਹੂੰ ਲੈ ਗਏ। ਹੂੰ ਹੂੰ
ਵੇਖੋ, ਇੱਕ ਤਾਂ ਆ ਸਾਡੀ ਜਿਹੜੀ ਅਸੀਂ ਕਟਿੰਗ ਤੇ ਕੀਤੀ ਹੋਈ ਸੀ, ਜਿਹੜੀ ਛੋਟੀ ਫਸਲ ਸੀ ਥੱਲੇ, ਕਿਉਂਕਿ ਕੁਝ ਅੱਗੇ ਪਿੱਛੇ ਬੂਟੇ ਉੱਗਦੇ ਆ। ਮੈਂ ਵਿਖਾਉਣੀ ਚਾਹਾਂਗਾ, ਆਹ ਵੇਖੋ, ਇੱਕ ਨਾ ਆਹ ਟਿਲਰਿੰਗ ਜਿਹੜੀ ਆ, ਹੁਣ ਵੇਖੋ ਚੰਗੀ ਤਰ੍ਹਾਂ, ਕਿਉਂਕਿ ਕਈਆਂ ਬੂਟਿਆਂ ਦੇ ਤੁਹਾਨੂੰ ਲੱਗਦਾ ਹੋਊ ਕਿ ਇੱਕ ਅੱਧਾ ਸਾਨੂੰ ਬੂਟਾ ਵਿਖਾ ਰਹੇ ਨੇ, ਹੈ ਨਾ।
ਹੂੰ ਨਹੀਂ, ਬਹੁਤ ਜ਼ਿਆਦੀ ਆ।
ਤੇ ਮੈਂ ਵੀਰ ਨੂੰ ਕਹੂੰਗਾ ਕਿ ਆਹ ਵੇਖੋ, ਤੁਸੀਂ ਵੇਖੋ ਸ਼ਾਖਾ ਇਹਨਾਂ ਦੀਆਂ ਵੇਖੋ, ਆਹ ਜਿੰਨੀਆਂ ਸ਼ਾਖਾ ਨਾ, 1 2 3 4 5 6 7 8,
ਉਹ ਥੱਲੇ ਸ਼ਾਖਾ ਬੜੀਆਂ ਫੁੱਟੀਆਂ। ਹੂੰ ਆਹੋ, ਇਹ ਝਾੜ ਵਧਾਉਣਗੀਆਂ ਇਹ।
ਇੱਕ ਬੂਟੇ ਨੂੰ 8 ਪਲੱਸ ਨੇ।
ਹੂੰ
ਹਾਂਜੀ, ਤੇ ਤੁਸੀਂ 8 ਪਲੱਸ ਦਾ ਤੁਸੀਂ ਹਿਸਾਬ ਲਾਓ ਵੀ ਇੱਕ ਬੂਟਾ, ਇੱਕ ਨਹੀਂ, ਆਹ ਹੋਰ ਲਾਗੇ ਵੇਖ ਲਓ, ਹੋਰ ਵਿਖਾ ਦਿੰਦਾ ਮੈਂ ਵੀਰ ਨੂੰ।
ਇੱਧਰ ਦੇਖ, ਇੱਧਰ ਨੂੰ ਮਾਰ।
ਇੱਕ ਗੱਲ ਵੀ ਇੱਕੋ ਸਿੰਗਲ ਬੂਟਾ ਨਹੀਂ, ਆਹ ਵੇਖ ਲਓ, ਆਹ ਵੇਖੋ, ਇੱਕ ਤੇ ਇਹਨੂੰ ਫੇਰ ਗਾਂਹ ਫੁੱਟ ਰਹੀਆਂ ਨੇ।
ਇਹ ਤਾਂ ਬੜੀਆਂ।
ਆਹ ਵੇਖੋ, ਇੱਕ ਨੂੰ ਫੇਰ ਗਾਂਹ ਨੇ, 1 2, ਆਹ ਵੇਖੋ 3 4, ਆਹ ਥੱਲੇ 5 6 7 ਤੇ 8 ਵੇਖ ਲਓ।
ਹੂੰ
ਤੇ ਆਹ ਉੱਤੇ ਆਹ 9 10 ਇਹਨਾਂ ਨੂੰ ਆਹ ਛੋਟੀਆਂ ਨੇ ਹਾਲੇ, ਇਹ ਵੀ ਨਾਲ ਰਲ ਜਾਣੀਆਂ, ਜਿਹਨਾਂ ਨੂੰ 8 ਪਲੱਸ ਜਿਹੜੀਆਂ ਨੇ ਸ਼ਾਖਾ ਚਾਚਾ ਜੀ ਇਹਨਾਂ ਨੂੰ ਨਿਕਲ ਰਹੀਆਂ ਨੇ।
ਆਹੋ, ਚੱਲ ਨਿਕਲ। ਆਹ ਇਹ ਆਪਾਂ ਜੇ ਹੁਣ ਆਪਾਂ ਸਾਗ ਵੀ ਤੋੜ ਕੇ ਥੱਲੇ ਛੋਟੀਆਂ ਦਾ ਵੇਚ ਸਕਦੇ ਆ ਵੀ ਹੋ ਸਕਦਾ।
ਹਾਂ, ਜਿਹੜੀ ਛੋਟੀ ਆ ਸਾਨੂੰ ਜਿਸ ਤਰ੍ਹਾਂ ਹੁਣ ਸਾਗ ਕੱਢਾਂਗੇ ਵਿੱਚੋਂ ਕੁਝ, ਤੇ ਬਾਕੀ ਵਿਰਲ ਵੀ ਵੇਖ ਲਓ ਤੁਹਾਡੇ ਸਾਹਮਣੇ, ਤੇ ਬੂਟਾ ਵੀ ਪੂਰਾ ਗਰੋਥ ਕਰ ਚੁੱਕਾ ਵਾ, ਇਹਨੂੰ ਕਿਸੇ ਗੱਲ ਦੀ ਫਿਰ ਜੜ੍ਹ ਵੀ ਪੂਰੀ ਮਾਰ ਚੁੱਕਾ, ਡਿੱਗਣ ਦਾ ਕੋਈ ਖਤਰਾ ਨਹੀਂ।
ਆਹ ਕਰ ਜਾਣਾ ਸਾਗ ਤੋਂ ਵੀ ਆਮਦਨ ਹੂੰ ਡਿੱਗਦੀ ਨਹੀਂ ਆ।
ਇਹ ਸਭ ਤੋਂ ਵੱਡੀ ਗੱਲ ਹੈ ਕਿ ਇਹ ਵੈਰਾਈਟੀ ਡਿੱਗਦੀ ਨਹੀਂ।
ਸਾਗ ਦੀ ਵੀ ਹੁਣ ਮੈਂ ਤਾਂ ਡਿਮਾਂਡ ਬੜੀ ਆ ਨਾ, ਸਾਗ ਹੁਣ ਬਾਹਰੋਂ ਮੁੱਕ ਜਾਣੇ ਹੋਰ ਪੱਠਿਆਂ ਪੁੱਠਿਆਂ ਨੂੰ।
ਇਹ ਤਾਂ ਇਹ ਦੇਸੀ ਜਿਹੀ ਆ ਜਾਂਦੀ ਆ। ਦੱਸ ਵੀ ਦਵਾਂਗੇ ਲਾਸਟ ਵੀਡੀਓ 'ਚ, ਅਸੀਂ ਸ਼ੇਅਰ ਵੀ ਕਰਾਂਗੇ ਤੁਹਾਡੇ ਨਾਲ, ਦੱਸਾਂਗੇ ਤਾਂ ਸਾਰਾ ਕੁਝ ਦੱਸਾਂਗੇ, ਇਹਦਾ ਮਿਲ ਸ਼ੁਰੂ ਤੋਂ ਲੈ ਕੇ ਐਂਡ ਤੱਕ ਤੁਹਾਨੂੰ ਦੱਸਾਂਗੇ ਕਿ ਇਹ ਕਿਹੜੀ ਵੈਰਾਈਟੀ ਆ, ਕਿੰਨੇ ਚਿਰ।
ਹੂੰ
ਸਿਰਫ ਅਸੀਂ ਤਜਰਬੇ ਤੌਰ 'ਤੇ, ਕਿਉਂਕਿ ਅੱਜ ਤੁਸੀਂ ਤੁਹਾਨੂੰ ਹੁਣੇ ਸ਼ੇਅਰ ਕਰ ਦਈਏ ਤੇ ਤੁਸੀਂ ਕੱਲ੍ਹ ਨੂੰ ਆਉਣ ਵਾਲੇ ਤੁਸੀਂ ਲਾ ਲਓ ਬਿਨਾਂ ਤਜਰਬੇ ਕੀਤੇ, ਤੇ ਫਿਰ ਕਹੋਗੇ ਝਾੜ ਘੱਟ ਗਿਆ।
ਆਹ ਜਦੋਂ ਐਂਡ ਤੱਕ ਜੋ ਕੁਝ ਹੋਊ ਫਿਰ ਦੱਸਾਂਗੇ।
ਤਾਂ ਅਸੀਂ ਪਹਿਲਾਂ ਇਹਦੀ ਆਊਟਪੁੱਟ ਲੈ ਕੇ ਫਿਰ ਤੁਹਾਨੂੰ ਐਂਡ ਤੱਕ ਜੋ ਆ ਤੁਹਾਡੇ ਨਾਲ ਬਣੇ ਰਵਾਂਗੇ। ਤੇ ਜੇ ਹੋਰ ਵੀ ਕੋਈ ਤੁਹਾਡਾ ਸਵਾਲ ਹੋਊਗਾ, ਜ਼ਰੂਰ ਮੇਰਾ ਵੀਰ ਸ਼ੇਅਰ ਕਰਿਆ ਕਰੋ, ਦੱਸਿਆ ਕਰੋ, ਕਿਉਂਕਿ ਜੇ ਤੁਹਾਡਾ ਤਜਰਬਾ ਨਾ, ਜੇ ਮੇਰੇ ਵੀਰ ਕਿਸੇ ਦਾ ਕਨਾਲ ਦਾ, 2 ਕਨਾਲਾਂ ਦਾ ਜਾਂ 10 ਮਰਲਿਆਂ ਦਾ, ਦੱਸੋ ਮੇਰੇ ਵੀਰ, ਕਿਉਂਕਿ ਅਸੀਂ ਵੀ ਉਹ ਚੀਜ਼ ਨੂੰ ਅਪਣਾਵਾਂਗੇ। ਅਸੀਂ ਗਾਂਹ ਤੁਹਾਡੇ, ਅਸੀਂ ਆਪਣੇ ਚੈਨਲ ਰਾਹੀਂ ਵੀ ਦੱਸਾਂਗੇ, ਉਹਨੂੰ ਵਧਾਵਾਂਗੇ, ਕਿਉਂਕਿ ਉਹ ਚੀਜ਼ ਜਿਹੜੀ ਅੱਜ ਲੋੜ ਆ ਸਾਨੂੰ, ਕਿਉਂਕਿ ਇੱਕ ਕਣਕ ਦਾ ਝਾੜ ਜਿਹੜਾ ਖਲੋ ਚੁੱਕਾ ਵਾ, ਅਸੀਂ 25 ਤੋਂ 27 'ਤੇ ਅਸੀਂ ਅੜ ਚੁੱਕੇ ਹਾਂ ਅਤੇ ਸਾਨੂੰ ਬਹੁਤ ਜ਼ਰੂਰਤ ਆ ਬਹੁ ਫਸਲੀਆਂ ਦੀ, ਬਹੁ ਫਸਲਾਂ ਮਿਕਸ ਕਰਕੇ ਫਸਲਾਂ, ਜਿੱਦਾਂ ਅਸੀਂ ਪੁਰਾਣੇ ਸਮੇਂ 'ਚ ਬੀਜਦੇ ਹੁੰਦੇ ਸੀ, ਜਿੱਦਾਂ ਸਾਡੇ ਵੱਡੇ ਬੀਜਦੇ ਰਹੇ ਆ, ਬੀਜਦੇ ਰਹੇ ਨਾ, ਤੁਸੀਂ ਤਾਂ ਵੇਖਿਆ ਹੋਊ, ਸਾਡੇ ਤੋਂ ਵੱਡਿਆਂ ਨੇ ਵੇਖਿਆ ਹੋਊ। ਅਤੇ ਇਸੇ ਵਾਸਤੇ ਆ, ਚਲੋ ਬਾਕੀ ਜੇ ਚੋਂ ਕਮੀ ਪੇਸ਼ੀ ਜਾਪੇਗੀ ਤੇ ਦੱਸਾਂਗੇ ਤੁਹਾਡੇ ਨਾਲ। ਤੇ ਧੰਨਵਾਦ ਤੁਹਾਡਾ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।